ਪਿੰਡ ਘੁੱਦਾ ਵਿਖੇ ਬੀਕੇਯੂ ਡਕੌਂਦਾ ਦੀ ਪਿੰਡ ਇਕਾਈ ਦੀ ਹੋਈ ਚੋਣ। ਦੱਸ ਦਈਏ ਕਿ ਅੱਜ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਘੁੱਦਾ ਵਿਖੇ ਬੀਕੇਯੂ ਡਕੌਂਦਾ ਇਕਾਈ ਦੀ ਪਿੰਡ ਇਕਾਈ ਦੀ ਚੋਣ ਕੀਤੀ ਗਈ। ਇਸ ਕੀਤੀ ਗਈ ਚੋਣ ਵਿੱਚ ਬੀਕੇਯੂ ਡਕੌਂਦਾ ਦੇ ਸੂਬਾ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਹਰਵਿੰਦਰ ਸਿੰਘ ਕੋਟਲੀ, ਜ਼ਿਲ੍ਹਾ ਜਨਰਲ ਸਕੱਤਰ ਬੰਤਾ ਸਿੰਘ ਪ੍ਰਧਾਨ, ਇਕਬਾਲ ਸਿੰਘ ਪਥਰਾਲਾ, ਜਨਰਲ ਸਕੱਤਰ ਬਲਾਕ ਸੰਗਤ, ਗੁਰਸੇਵਕ ਸਿੰਘ ਇਕਾਈ ਪ੍ਰਧਾਨ ਜੈ ਸਿੰਘ ਵਾਲਾ, ਗੁਰਸੇਵਕ ਸਿੰਘ ਬਾਂਡੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਇਹਨਾਂ ਆਗੂਆਂ ਨੇ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਹਰ ਸਮੇਂ ਇਹਨਾਂ ਕਿਸਾਨਾਂ ਦੇ ਨਾਲ ਹਨ। ਇਸ ਮੌਕੇ ਕੀ ਕਿਹਾ ਪਿੰਡ ਵਾਸੀਆਂ ਨੇ ਅਤੇ ਕੀ ਕਿਹਾ ਸੂਬਾ ਮੀਤ ਪ੍ਰਧਾਨ ਨੇ, ਤੁਹਾਨੂੰ ਸੁਣਾਉਂਦੇ ਹਾਂ।
ਫਤਿਹ। ਅੱਜ ਅਸੀਂ ਕਿੰਨੀ 25 ਤਰੀਕ ਨੂੰ, 25/2/24, ਅਸੀਂ ਪਿੰਡ ਵਾਸੀ ਘੁੱਦਾ ਸਾਰੇ ਨੌਜਵਾਨਾਂ ਨੇ ਮੇਰਿਆਂ ਨੇ ਰਲ ਕੇ ਬੀਕੇਯੂ ਡਕੌਂਦਾ ਮਨਜੀਤ ਧਨੇਰ ਗਰੁੱਪ ਉਹਨਾਂ ਦਾ ਲੜ ਫੜਿਆ ਤੇ ਸੰਘਰਸ਼ ਦੇ ਵਿੱਚ ਅਸੀਂ ਕੁੱਦਣ ਜਾ ਰਹੇ ਹਾਂ। ਅਸੀਂ ਕਿਉਂਕਿ ਸਾਡੇ ਪਿੰਡ ਉਗਰਾਹਾਂ ਜਥੇਬੰਦੀ ਦਾ ਯੂਨਿਟ ਸੀਗਾ, ਉਹ ਉੱਥੇ ਨਹੀਂ ਗਏ। ਇਸ ਕਰਕੇ ਨੌਜਵਾਨਾਂ ਦਾ ਬਲਬਲਾ ਸੀ ਕਿ ਸਾਡੇ ਸਾਥੀ ਸਰਹੱਦ ਤੇ ਮਾਰੇ ਗਏ ਜਾਂ ਕੁੱਟੇ ਗਏ ਜਾਂ ਬਹੁਤ ਵੱਡੇ ਟਰੈਕਟਰਾਂ ਵਗੈਰਾ ਦੇ ਨੁਕਸਾਨ ਹੋ ਗਏ, ਸਾਨੂੰ ਵੀ ਉੱਥੇ ਜਾਣਾ ਚਾਹੀਦਾ। ਅੱਜ ਅਸੀਂ ਨਵੀਂ ਕਮੇਟੀ ਚੁਣੀ ਹੈ ਤੇ ਹੁਣ ਅਸੀਂ ਕੱਲ੍ਹ ਤੋਂ ਡੱਬਵਾਲੀ ਬਾਰਡਰ ਤੇ ਜਾਣ ਦੀ ਜਿਹੜੀ ਪ੍ਰੈਕਟਿਸ ਸ਼ੁਰੂ ਕਰਾਂਗੇ।
ਪਹਿਲਾਂ ਤੁਸੀਂ ਕਿਸ ਜਥੇਬੰਦੀ 'ਚ ਕੰਮ ਕਰਦੇ ਸੀ?
ਪਹਿਲਾਂ ਅਸੀਂ ਉਗਰਾਹਾਂ ਦਾ ਸਮਰਥਕ ਸੀ ਜੀ, ਮੈਂ ਖੁਦ।
ਕੀ ਕਾਰਨ ਫਿਰ ਇੱਧਰ ਆਉਣ ਦਾ?
ਹੁਣ ਉਹਨਾਂ ਨੇ ਆ ਚੱਲਦੇ ਸੰਘਰਸ਼ ਦੇ ਵਿੱਚ ਬਾਰਡਰ ਤੇ ਨਹੀਂ ਗਏ, ਜਿਹੜੀ ਗੱਲ ਸਾਨੂੰ ਨਹੀਂ ਪਸੰਦ।
ਕਿਹੜੀ ਜਥੇਬੰਦੀ ਨਾਲ ਤੁਸੀਂ ਹੁਣ ਰਲੇ?
ਹੁਣ ਅਸੀਂ ਡਕੌਂਦਾ ਮਨਜੀਤ ਧਨੇਰ।
ਇਹਦੇ ਬਾਰੇ ਕਾਰਨ ਤਾਂ ਇਹੀ ਹੈ ਜੀ, ਹੁਣ ਆਹ ਜਿਵੇਂ ਆਹ ਪਿੰਡ ਦੀ ਸੰਗਤ ਖੜੀ ਆ ਸਾਰੀ, ਇਹ ਆਂਹਦੇ ਸੀ ਆਪਾਂ ਉੱਥੇ ਡੱਬਵਾਲੀ ਬਾਰਡਰ ਤੇ ਮੰਨ ਲਓ ਤੁਸੀਂ ਜਾਣਾ ਹੈ ਤੇ ਇੱਥੇ ਪਿੰਡ ਵਾਸੀਆਂ ਨੂੰ, ਪਹਿਲਾਂ ਵਾਲੀ ਜਥੇਬੰਦੀ ਨੂੰ ਆਪਾਂ ਇੱਥੇ ਸੱਦ ਕੇ ਉਹਨਾਂ ਤੋਂ ਪੁੱਛਿਆ, ਉਹ ਆਂਹਦੇ ਸੀ ਸਾਨੂੰ ਤਾਂ ਮਗਰੋਂ ਕਾਲ ਆਊਗੀ ਤਾਂ ਫੇਰ ਜਾਵਾਂਗੇ। ਤੇ ਪਿੰਡ ਵਾਸੀ ਆਂਹਦੇ ਇਹ ਫਿਰ ਤੁਹਾਨੂੰ ਤਾਂ ਕਾਲ ਆਵੇ ਨਾ ਆਵੇ, ਜਿਹੜੇ ਉੱਥੇ ਉਹ ਵਿਚਾਰੇ ਬੈਠੇ ਆ ਤੇ ਉਹਨਾਂ ਬਾਰੇ ਫਿਰ ਤੁਸੀਂ ਕੀ ਸੋਚਦੇ ਆ? ਆਂਹਦੇ ਸਾਨੂੰ, ਅਸੀਂ ਕੁਛ ਨਹੀਂ ਸੋਚਣਾ, ਸਾਨੂੰ ਕਾਲ ਆਊ ਜਾ ਵੜਾਂਗੇ ਜਾਂ ਅਸੀਂ ਠੀਕ ਹੈ। ਅਸੀਂ ਇਸ ਕਰਕੇ ਇਸ ਡਕੌਂਦਾ ਗਰੁੱਪ ਜਥੇਬੰਦੀ ਦਾ ਲੜ ਫੜਿਆ ਜੀ।
ਡਕੌਂਦਾ ਜਥੇਬੰਦੀ ਨੇ ਇਹਦਾ ਸਮਰਥਨ ਕਰਿਆ ਜੀ ਅਸੀਂ, ਤੇ ਇਹਨਾਂ ਦੇ ਸੰਘਰਸ਼ ਦੇ ਵਿੱਚ ਅਸੀਂ ਰਲੇ ਆ ਤੇ ਇਹ ਜਥੇਬੰਦੀ ਆਪਣਾ ਮੋਰਚੇ ਤੇ ਲੜ ਰਹੀ ਹੈ। ਅਸੀਂ ਇਸ ਨੂੰ, ਸਾਡੇ ਮਨ ਦੇ ਵਿੱਚ ਬਲਬਲੇ ਸੀ, ਅਸੀਂ ਇਹਨਾਂ ਨਾਲ ਰਲ ਗਏ ਤੇ ਇਹਨਾਂ ਦੇ ਸਮਰਥਨ ਕਰਾਂਗੇ, ਉੱਥੇ ਬਾਰਡਰਾਂ ਤੇ ਜਾ ਕੇ ਲੜਾਂਗੇ।
ਮੇਰਾ ਨਾਮ ਗੁਰਦੀਪ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ ਧਨੇਰ। ਅੱਜ ਅਸੀਂ ਘੁੱਦਾ ਪਿੰਡ ਦੇ ਵਿੱਚ ਸਾਨੂੰ ਪਿੰਡ ਦੇ ਨਗਰ ਨੇ ਮਤਲਬ ਸੱਦਿਆ ਸੀਗਾ। ਸਾਡਾ ਡੱਬਵਾਲੀ ਆ ਜਿਹੜਾ ਮੋਰਚਾ ਚੱਲ ਰਿਹਾ ਮੋਦੀ ਸਰਕਾਰ ਦੇ ਖਿਲਾਫ ਮੰਗਾਂ ਨੂੰ ਲੈ ਕੇ, ਔਰ ਜਿਹੜਾ ਜ਼ਬਰ ਹੋਇਆ ਬਾਰਡਰਾਂ ਦੇ ਉੱਤੇ, ਇੱਕ ਬੱਚਾ ਵੀ ਮਾਰਿਆ ਮਤਲਬ ਗੋਲੀ ਦੇ ਨਾਲ, ਉਹਦੇ ਖਿਲਾਫ ਅਸੀਂ ਮੋਰਚਾ ਲਾਇਆ ਸੀਗਾ। ਘੁੱਦਾ ਦੇ ਜਿਹੜੇ ਨੌਜਵਾਨ ਆ, ਬਜ਼ੁਰਗ ਆ, ਵੀਰ ਆ, ਉਹਨਾਂ ਦੇ ਵਲਵਲੇ ਸੀ ਵੀ ਅਸੀਂ ਵੀ ਬਾਰਡਰਾਂ ਤੇ ਜਾਣਾ। ਸਾਨੂੰ ਉਹਨਾਂ ਨੇ ਸੱਦਿਆ ਸੀਗਾ। ਅੱਜ ਉਹ ਸਾਡੀ ਜਥੇਬੰਦੀ ਵਿੱਚ ਪਿੰਡ ਮਤਲਬ ਬੀਕੇਯੂ ਡਕੌਂਦਾ ਧਨੇਰ ਦੇ ਵਿੱਚ ਸ਼ਾਮਲ ਹੋਇਆ ਤੇ ਇੱਥੋਂ ਦੀ ਜਿਹੜੀ ਟੀਮ ਦੀ ਆ ਜਿਹੜੀ ਚੋਣ ਕਰਤੀ ਤੇ ਉਹਦੇ ਮੈਂਬਰ ਵੀ ਬਣਿਆ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਵਿਸ਼ਵਾਸ ਦਵਾਇਆ ਸੀ ਵੱਧ ਚੜ੍ਹ ਕੇ ਬੀਕੇਯੂ ਡਕੌਂਦਾ ਨੂੰ ਤਕੜਾ ਵੀ ਕਰਾਂਗੇ ਤੇ ਕੱਲ੍ਹ ਨੂੰ ਵੱਡੀ ਗਿਣਤੀ 'ਚ ਡੱਬਵਾਲੀ ਜਿਹੜਾ ਮੋਰਚਾ ਚੱਲ ਰਿਹਾ ਉਹਦੇ 'ਚ ਸ਼ਾਮਲ ਹੋਵਾਂਗੇ।